ਇੱਕ ਐਸਾ ਅਧਿਕਾਰੀ ਜਿਸ ਨੇ ਆਪਣੀ ਜ਼ਿੰਦਗੀ ਭਰ ਕਾਨੂੰਨ ਦੀ ਰੱਖਿਆ ਕੀਤੀ, ਪਰ ਜਦੋਂ ਵਾਰੀ ਉਸ ਦੀ ਆਪਣੀ ਆਈ ਤਾਂ ਇਨਸਾਫ ਲਈ ਉਸ ਦਾ ਪਰਿਵਾਰ ਅੱਜ ਵੀ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਹਾਂ ਜੀ, ਗੱਲ ਹੋ ਰਹੀ ਹੈ ਹਰਿਆਣਾ ਦੇ ਸੀਨੀਅਰ IPS ਅਫਸਰ ਵਾਈ. ਪੂਰਨ ਕੁਮਾਰ ਦੀ, ਜਿਨ੍ਹਾਂ ਦੀ ਖੁਦਕੁਸ਼ੀ ਨੇ ਨਾ ਸਿਰਫ ਪ੍ਰਸ਼ਾਸਨ ਸਗੋਂ ਪੂਰੇ ਪੰਜਾਬ ਦੀ ਸਿਆਸਤ ਨੂੰ ਹਿਲਾ ਦਿੱਤਾ। ਇਸ ਘਟਨਾ ਮਗਰੋਂ ਹਰ ਪਾਸੇ ਸਵਾਲ ਉੱਠ ਰਹੇ ਹਨ, ਇੱਕ ADGP ਪੱਧਰ ਦੇ ਅਧਿਕਾਰੀ ਨੇ ਜਾਨ ਕਿਉਂ ਦਿੱਤੀ? ਉਸ ਦੇ ਪਰਿਵਾਰ ਨਾਲ Chandigarh Police ਅਜਿਹਾ ਸਲੂਕ ਕਿਉਂ ਕਰ ਰਹੀ ਹੈ ਜਿਵੇਂ ਕੋਈ ਉਹ ਦੋਸ਼ੀ ਹੋਣ? ਬੀਤੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਪਰਿਵਾਰ ਨਾਲ ਮਿਲ ਕੇ ਦੁੱਖ ਸਾਂਝਾ ਕੀਤਾ ਸੀ, ਪਰ ਅੱਜ ਪੰਜਾਬ ਕਾਂਗਰਸ ਪ੍ਰਧਾਨ Raja Warring ਖੁਦ ਇਸ ਪਰਿਵਾਰ ਤੱਕ ਪਹੁੰਚੇ। ਉਹਨਾਂ ਦੀਆਂ ਅੱਖਾਂ ਵਿੱਚ ਗੁੱਸਾ ਸੀ, ਸ਼ਬਦਾਂ ਵਿੱਚ ਦਰਦ ਤੇ ਇੱਕ ਵਾਅਦਾ। ਉਹਨਾਂ ਕਿਹਾ, ਅਸੀਂ ਇਸ ਪਰਿਵਾਰ ਦੀ ਲੜਾਈ ਲੜਾਂਗੇ ਅਤੇ ਨਿਆਂ ਮਿਲ ਕੇ ਰਹੇਗਾ। Raja Warring ਨੇ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ, ਇਹ ਸਿਰਫ ਖੁਦਕੁਸ਼ੀ ਨਹੀਂ, ਇੱਕ ਸਿਸਟਮ ਦੀ ਨਾਕਾਮੀ ਹੈ। Chandigarh Police ਸਰਕਾਰ ਦੇ ਦਬਾਅ ਹੇਠਾਂ ਕੰਮ ਕਰ ਰਹੀ ਹੈ ਅਤੇ ਇੱਕ ਸੀਨੀਅਰ ਅਫਸਰ ਦੇ ਪਰਿਵਾਰ ਨੂੰ ਇਨਸਾਫ ਲਈ ਤੜਫਾਇਆ ਜਾ ਰਿਹਾ ਹੈ। ਉਹਨਾਂ ਨੇ ਐਲਾਨ ਕੀਤਾ ਕਿ ਭਲਕੇ ਪੂਰੇ ਪੰਜਾਬ ਵਿੱਚ ਕੈਂਡਲ ਮਾਰਚ ਕੱਢਿਆ ਜਾਵੇਗਾ। ਇਹ ਮਾਰਚ ਸਿਰਫ ਇੱਕ ਪ੍ਰਦਰਸ਼ਨ ਨਹੀਂ, ਸਗੋਂ ਉਸ ਇਨਸਾਫ ਦੀ ਆਵਾਜ਼ ਹੋਵੇਗਾ ਜੋ ਸਿਸਟਮ ਨੇ ਦਬਾ ਦਿੱਤੀ। ਅੱਜ ਇਸ ਘਟਨਾ ਨੇ ਸਵਾਲ ਖੜ੍ਹਾ ਕੀਤਾ ਹੈ, ਜੇਕਰ ਇੱਕ ਉੱਚ ਅਫਸਰ ਦੇ ਪਰਿਵਾਰ ਨੂੰ ਇਨਸਾਫ ਲਈ ਇੰਨਾ ਸੰਘਰਸ਼ ਕਰਨਾ ਪੈ ਰਿਹਾ ਹੈ ਤਾਂ ਇੱਕ ਆਮ ਆਦਮੀ ਦਾ ਕੀ ਹਾਲ ਹੋਵੇਗਾ? ਇਹ ਸਿਰਫ ਇੱਕ ਮੌਤ ਦੀ ਕਹਾਣੀ ਨਹੀਂ, ਇਹ ਸਿਸਟਮ ਦੇ ਅੰਦਰ ਦਬੇ ਦਰਦ ਦੀ ਆਵਾਜ਼ ਹੈ ਅਤੇ ਇਹ ਆਵਾਜ਼ ਹੁਣ ਖਾਮੋਸ਼ ਨਹੀਂ ਰਹੇਗੀ।